ਕਿਸਾਨੀ ਅੰਦੋਲਨ 19ਵੇਂ ਦਿਨ ਦੇ ਵਿੱਚ ਦਾਖਲ ਹੋਇਆ ਤਾਂ ਬਾਰੀ ਬਾਰਿਸ਼ ਤੋਂ ਬਾਅਦ ਕੀ ਕੁਝ ਹਾਲਾਤ ਨੇ ਇੱਕ ਪਾਸੇ ਹਰਿਆਣਾ ਹੈ ਹਰਿਆਣਾ ਪੁਲਿਸ ਪ੍ਰਸ਼ਾਸਨ ਹੈ ਉਸ ਨੇ ਆਪਣੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ ਜਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਉਹ ਮੁਸਤੈਦ ਕੀਤੀ ਹੈ ਹਰਿਆਣੇ ਪ੍ਰਸ਼ਾਸਨ ਨੇ ਉਹ ਨਾਲ ਹੀ ਤੰਬੂ ਲਗਾ ਕੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਜਿਹੜਾ ਉਹ ਕੀਤਾ ਕਿਉਂਕਿ ਸਿੱਧੇ ਤੌਰ ਦੇ ਉੱਪਰ ਕੈਲੀ ਦਾ ਕੁਦਰਤੀ ਆਫਤ ਆ ਗਏ ਕਿਸੇ ਦੀ ਪੇਛੜੀ ਉਹ ਨਹੀਂ ਚੱਲਦੀ ਤਾਂ ਦੂਸਰੀ ਤਰਫ ਕਿਸਾਨ ਆਕੂ ਨੇ ਕਿਸਾਨ ਨੇ ਕਿਹਾ ਉਹ ਕਿਸ ਤਰੀਕੇ ਦੇ ਨਾਲ ਇੱਥੇ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਨੇ ਘਰਾਂ ਤੋਂ ਬਾਹਰ ਲਗਭਗ ਅੱਜ 18 ਤੋਂ 19 ਦਿਨ ਹੋ ਗਏ ਤਾਂ ਕੀ ਹਾਲਾਤ ਨੇ ਗੱਲਬਾਤ ਕਰਦੇ ਆ ਕਿਸਾਨਾਂ ਸਾਡੇ ਨਾਲ ਨੇ ਤਾਂ ਕਲੀਅਰ ਬਾਲਾ ਜੀ ਕਿਸ ਤਰੀਕੇ ਨਾਲ ਦੇਖ ਰਹੇ ਹੋ ਸਾਰਾ ਅੱਜ ਦਾ ਦਿਹਾੜਾ ਜਿਸ ਤਰੀਕੇ ਨਾਲ بارش ਹੋ ਰਹੀ ਹੈ ਦੂਸਰੇ ਪਾਸੇ ਤੁਸੀਂ ਘਰਾਂ ਤੋਂ ਬਾਹਰ ਹੋ ਔਰ ਹਰਿਆਣਾ ਪ੍ਰਸ਼ਾਸਨ ਵੀ ਉਧਰ ਟੇਕ ਲਾ ਕੇ ਬੈਠਾ ਹੈ ਦੇਖੋ ਜੀ ਘਰਾਂ ਤੋਂ ਬਾਹਰ ਆ ਸੰਘਰਸ਼ ਜਿਹੜਾ ਅਸਲ ਦੇ ਵਿੱਚ ਹੋਣਾ ਹੀ ਘਰਾਂ ਤੋਂ ਬਾਹਰ ਆਣ ਕੇ ਆ ਬਰਸਾਤ ਆ ਫੇਰ ਵੀ ਕਿਸਾਨਾਂ ਦੇ ਹੌਸਲੇ ਜੜੇ ਆ ਬੁਲੰਦ ਆ ਤੁਸੀਂ ਵੇਖ ਸਕਦੇ ਜੇ ਵੀ ਅੱਜ ਰਾਤ ਵੀ ਬਰਸਾਤ ਆ ਕੋਈ 40 45 ਕਿਲੋਮੀਟਰ ਪ੍ਰਤੀ ਘੰਟੇ ਦੇ ਰਫਤਾਰ ਨਾਲ ਜਿਹੜੀ ਆ ਹਵਾ ਚੱਲ ਰਹੀ ਆ ਉਹਦੇ ਨਾਲ ਸਾਡੇ ਜਿਹੜੇ ਟੈਂਟ ਟੰਟ ਲੱਗੇ ਆ ਜਾਂ ਟਰਾਲੀਆਂ ਦੇ ਉੱਤੇ ਤਰਪਾਲ ਨਾ ਪਾਈਆਂ ਵਾ ਠੀਕ ਆ ਉਹ ਨੁਕਸਾਨ ਤੇ ਉਹਨਾਂ ਦਾ ਹੈ ਹੀ ਆ ਪਰ ਫੇਰ ਵੀ ਕਿਸਾਨਾਂ ਦੇ ਹੌਸਲੇ ਚੜਿਆ ਲਗਾਤਾਰ ਬੁਲੰਦ ਆ ਅ ਇੱਥੇ ਅਸੀਂ ਵੇਖਦੇ ਆ ਜਿਵੇਂ ਭਾਜਪਾ ਸਰਕਾਰ ਦੇ ਗੁੰਡਿਆਂ ਨੇ ਇਕਨੌਰੀ ਬਾਰਡਰ ਦੇ ਉੱਤੇ ਸਾਡੇ ਟਰੈਕਟਰਾਂ ਦਾ ਵੱਡਾ ਨੁਕਸਾਨ ਕੀਤਾ ਟਾਇਰ ਪਾੜ ਤੇ ਬੈਟਰੀਆਂ ਦਾ ਲਾਈਟਾਂ ਦਾ ਨੁਕਸਾਨ ਕੀਤਾ ਤੇ ਸਾਡੇ ਅੰਦੋਲਨ ਦੇ ਵਿੱਚ ਆਣ ਕੇ ਸੇਵਾਦਾਰ ਵੀਰ ਆਏ ਆ ਉਹ ਕਿਸਾਨਾਂ ਨੂੰ ਪਤਾ ਵੀ ਨਹੀਂ ਲੱਗਾ ਕਿਹੜੇ ਵੇਲੇ ਕੋਈ ਟਾਇਰ ਪਾ ਗਿਆ ਕਿਹੜੇ ਵੇਲੇ ਕੋਈ ਬੈਟਰੀਆਂ ਰੱਖ ਗਿਆ ਕਿਹੜੇ ਵੇਲੇ ਕਿਸੇ ਨੇ ਲਾਈਟਾਂ ਦਾ ਪ੍ਰਬੰਧ ਕਰਤਾ ਉਸ ਠੀਕ ਹੈ ਜੇ ਸਾਡਾ ਕੋਈ ਨੁਕਸਾਨ ਹੁੰਦਾ ਤੇ ਬਹੁਤ ਵੱਡੇ ਸਾਡੇ ਭਾਰਤ ਦੇ ਜੰਮੇ ਜਾਏ ਲੋਕ ਹੈ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ ਸੋ ਉਹ ਸਾਰਾ ਕੁਝ ਪ੍ਰਬੰਧ ਜਿਹੜਾ ਕਰਵਾਉਣਗੇ ਸਨ ਬਿਲਕੁਲ ਸੁਭਰਾਣ ਸਾਹਿਬ ਜਿਸ ਤਰੀਕੇ ਦੇ ਨਾਲ ਹਾਲਾਤ ਗੱਲਬਾਤ ਵੀ ਕਰ ਰਹੇ ਆ ਲੇਕਿਨ ਇੱਕ ਚੀਜ਼ ਦੇਖਣ ਵਾਲੀ ਹੈ ਵੀ ਬਾਰਿਸ਼ ਦੇ ਵਿੱਚ ਵੀ ਪੂਰਾ ਬੁਰਾ ਹਾਲ ਹੋ ਗਿਆ ਲੇਕਿਨ ਲੰਗਰ ਪ੍ਰਸ਼ਾਦ ਲਗਾਤਾਰ ਤਿਆਰ ਹੈ ਚੱਲਦਾ ਪਿਆ ਫਿਰ ਵੀ ਅਸਲ ਦੀ ਵਿੱਚ ਇਹ ਅੰਦੋਲਨ ਦੀ ਖੂਬਸੂਰਤੀ ਆ ਜਿੰਨੇ ਬੰਬ ਭਾਰਤ ਸਰਕਾਰ ਨੇ ਅੰਦੋਲਨਕਾਰੀਆਂ ਤੇ ਸੁੱਟੇ ਸੀ ਉਹਨਾਂ ਦੀ ਜਿਹੜੀ ਗੈਸ ਵਾ ਉਹ ਜੇ ਵੀ ਘੁੰਮਦੀ ਫਿਰਦੀ ਸੀ ਅੱਜ ਕੁਦਰਤ ਨੇ ਮਿਹਰਬਾਨ ਹੋ ਕੇ ਉਹ ਗੈਸ ਨੂੰ ਬਿਲਕੁਲ ਠੁੱਸ ਕਰਤਾ ਵਾ ਅਸੀਂ ਕਹਿੰਦੇ ਹੁਣ ਮੋਦੀ ਨਵੇਂ ਸਿਰੋਂ ਬੰਬਾਂ ਦੀ ਤਿਆਰੀ ਕਰੇ ਵੀ ਨਵੇਂ ਸਿਰੋਂ ਫਿਰ ਇਹਨਾਂ ਦੇ ਬੰਬ ਕਿਵੇਂ ਸੁੱਟਨੇ ਆ ਪਰ ਇਹ ਬੰਬਾਂ ਦੇ ਬਾਵਜੂਦ ਵੀ ਇਹ ਚੜਤੀ ਕਲਾ ਦੇ ਵਿੱਚ ਨੇ ਬੇਸ਼ੱਕ ਰਾਤ ਤਰਪਾਲਾਂ ਉੱਡੀਆਂ ਹਵਾ ਦੇ ਨਾਲ ਬੇਸ਼ੱਕ ਮੀਂਹ ਦੇ ਨਾਲ ਪਰੇਸ਼ਾਨੀਆਂ ਆਈਆਂ ਪਰ ਉਹਨਾਂ ਦਾ ਖਿੜੇ ਮੱਥੇ ਮੁਕਾਬਲਾ ਕੀਤਾ ਵਾ ਕਿਉਂਕਿ ਇਹ ਸੰਘਰਸ਼ ਦਾ ਨਾਂ ਹੀ ਜਿਹੜਾ ਵਾ ਨਾ ਉਈ ਆਪੀ ਉਹਦਾ ਮੁਕਾਬਲਾ ਕਰਨਾ ਤੇ ਲੜਾਈ ਦੇ ਮੈਦਾਨ ਦੇ ਵਿੱਚ ਡਟੇ ਰਹਿਣਾ ਅਸਲ ਦੇ ਵਿੱਚ ਇਹ ਮੋਦੀ ਨੂੰ ਇਹ ਪਤਾ ਹੀ ਨਹੀਂ ਵੀ ਜਿਹੜੇ ਇਹ ਆਏ ਬਿਠੇ ਆ ਨਾ ਪੂਰੇ ਪਾਰ ਦੇ ਵਿੱਚੋਂ ਉਹ ਮਰਹੱਟੇ ਹੋਣ ਉਹ ਰਾਜਪੂਤ ਹੋਣ ਉਹ ਮਹਾਰਾਣਾ ਪ੍ਰਤਾਪ ਦੇ ਵਿੱਚੋਂ ਹੋਣ ਉਹ ਦੁੱਲਾ ਪੱਟੀ ਦੇ ਵਿੱਚੋਂ ਹੋਣ ਜੈਮਲ ਫੱਤੇ ਦੇ ਵਿੱਚੋਂ ਹੋਣ ਜਾਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਵਾ ਇਹਨਾਂ ਨੇ 70 ਸਾਲ ਤੋਂ ਵੱਧ ਸਮਾਂ ਕੋੜੇ ਦੀਆਂ ਕਾਠੀਆਂ ਮਲ ਛੱਡੀਆਂ ਵਾ ਇਹਦਾ ਇਹਨਾਂ ਦਾ ਜੰਗਲ ਦਾ ਜੀਵ ਹੈ ਨਾ 70 ਸਾਲ ਦਾ ਔਰ ਅੱਜ ਆਦੂ ਨੇ ਕੋੜੇ ਬਣਾ ਕੇ ਟਰੈਕਟਰ ਟਰਾਲੀ ਨਾਲ ਆਪਣੇ ਨੂੰ ਲੈ ਕੇ ਆਏ ਆ ਇਹ ਅੰਦੋਲਨ ਪਹਿਲੇ ਅੰਦੋਲਨ ਵਾਂਗੂ ਖੂਬਸੂਰਤੀ ਜਿਹੜਾ ਬਖੇਰੇਗਾ ਕਿਉਂਕਿ ਇਸ ਟਾਈਮ ਤੇ ਪੂਰਾ ਭਾਰਤ ਫੇਰ ਇਕੱਠਾ ਹੋ ਰਿਹਾ ਵਾ ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ ਕਦੋਂ ਜਥੇਬੰਦੀਆਂ ਇਕੱਤਰ ਹੁੰਦੀਆਂ ਕਦੋਂ ਸਾਰਾ ਕੁਝ ਅੰਦੋਲਨ ਉਸ ਤਰੀਕੇ ਦਾ ਬੰਨਦਾ ਲੇਕਿਨ ਹਰਿਆਣਾ ਪ੍ਰਸ਼ਾਸਨ ਨੇ ਵੀ ਤਿਆਰੀ ਪੂਰੀ ਹੈ ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਸੂਚਨਾਵਾਂ ਮਿਲਦੀਆਂ ਵੀ ਉਹਨਾਂ ਦਾ ਕਹਿਣਾ ਕਿ ਅੱਗੇ ਨੰਗਨ ਨਹੀਂ ਦੇਣ ਇਥੋਂ ਅਸਲ ਦੇ ਵਿੱਚ ਇਹ ਆ ਵੀ ਹੋਰ ਅੱਗੇ ਆਪ ਲਗਾਉਣਗੇ ਕਿਉਂਕਿ ਉਹਨਾਂ ਨੂੰ ਆ ਕਹਿੰਦਾ ਖੁਦ ਪੁੱਟੀਆਂ ਪੈਣੀਆਂ ਵਾ ਜਿੰਨੀਆਂ ਇਸ ਟਾਈਮ ਤੇ ਝਾੜਾਂ ਪੈਰੀਆਂ ਜਿੰਨੀਆਂ ਲਾਂਤਾ ਪੈਰੀਆਂ ਇੰਟਰਨਲ ਪਦਰੀ ਦੇ ਜਿੰਨੀਆਂ ਜੜਾ ਪੁੱਟੀਆਂ ਗਈਆਂ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਇਹ ਦੱਸੇ ਵੀ ਮੈਂ ਚੋਣ ਪ੍ਰਚਾਰ ਕਰਨ ਵਾਸਤੇ 2024 ਮਿਸ਼ਨ ਫਤਿਹ ਕਰਨ ਵਾਸਤੇ ਤੀਜੀ ਵਾਰ ਸਰਕਾਰ ਬਣਾਉਣ ਵਾਸਤੇ ਜਦੋਂ ਲੋਕਾਂ ਦੇ ਵਿੱਚ ਜਾਣਾ ਵਾ ਤੇ ਲੋਕਾਂ ਨੇ ਫਿਰ ਕਿਹੜੇ ਤਰੀਕੇ ਨਾਲ ਆਗੂ ਸਵਾਗਤ ਕਰਨਾ ਵਾ ਇਹ ਆਪਣੇ ਜੇਨ ਦੇ ਵਿੱਚ ਰੱਖ ਲੈਣਾ ਚਾਹੀਦਾ ਮੋਦੀ ਨੂੰ ਕਿਉਂਕਿ ਇਸ ਟਾਈਮ ਤੇ 13 ਸਟੇਟਾਂ ਦੇ ਆਗੂ ਇੱਥੇ ਆਣ ਕੇ ਬੈਠ ਗਿਆ 13 ਸਟੇਟਾਂ ਦੇ ਵਿੱਚ ਅੰਦੋਲਨ ਸ਼ੁਰੂ ਆ ਆਉਣ ਵਾਲੇ 1-2 ਦਿਨਾਂ ਦੇ ਵਿੱਚ ਇਹ ਇਹ ਅੰਦੋਲਨ ਦਾ ਰੂਪ ਜਿਹੜਾ ਕੁਝ ਹੋਰ ਦਿਸੂਗਾ ਜਿਹੜਾ ਮੋਦੀ ਸਰਕਾਰ ਨੂੰ ਅਮਿਤ ਸ਼ਾਹ ਨੂੰ ਜਿਹਦਾ ਜਵਾਬ ਦੇਣਾ ਮੁਸ਼ਕਲ ਹੋ ਜਾਊਗਾ ਖੱਟੜ ਸਰਕਾਰ ਨੂੰ ਖੋਦ ਮਜਬੂਰ ਹੋ ਕੇ ਇਹ ਜਿਹੜੇ ਬੈਰੀਕੇਡ ਕੰਧਾਂ ਕੀਤੀਆਂ ਪੁੱਟੀਆਂ ਪੈਣੀਆਂ ਅਸੀਂ ਕਿਹਨੇ ਜੇ ਇੰਨਾ ਬੈਰੀਕੇਡਾਂ ਦਾ ਇੰਨਾ ਕਿਸਾਨਾਂ ਦਾ ਡਰ ਸੀਗਾ ਤੇ ਫਿਰ ਜਿਹੜੇ ਰਸਤੇ ਦੇ ਵਿੱਚੋਂ ਸ਼ਾਹਬਾਦੋਂ ਕਰਨਾਲ ਤੋਂ ਸੋਨੀਪਾਤ ਤੋਂ ਪਾਣੀਪਾਤ ਤੋਂ ਸ਼ੰਭੂ ਤੋਂ ਬੈਰੀਕੇਡ ਪੁੱਟਦੇ ਆ ਗਾਜੀਪੁਰ ਤੋਂ ਪੁੱਟਦੇ ਆ ਟਿਕਰੀ ਤੋਂ ਪੁੱਟਦੇ ਆ ਉਹ ਕਿਉਂ ਪੁੱਟੇ ਪਲਾਵੀ ਲਾਉਣ ਲਈ ਪਹਿਲਾਂ ਕਿਹਨੇ ਕਿਹਾ ਸੀ ਤੇ ਅੱਜ ਪੁੱਟਣ ਲਈ ਕਿਹਨੇ ਕਿਹਾ ਵਾ ਜੇ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾ ਖੋਲਣੀਆਂ ਪੈਣੀਆਂ ਸਰਕਾਰਾਂ ਨੂੰ ਸਰਕਾਰ ਭਲੇਖੇ ਦਾ ਸ਼ਿਕਾਰ ਵਾ ਭਾਰਤ ਦੇ ਲੋਕ ਵਾ ਕਿਸੇ ਦੀ ਲੋ ਵਡਿਆਈ ਨਹੀਂ ਰੱਖਣਗੇ ਕਿਉਂਕਿ ਸਭ ਤੋਂ ਜ਼ਰੂਰੀ ਜਿਹੜਾ ਇਹਨ ਮੋਦੀ ਸਰਕਾਰ ਔਰ ਇਹਨਾਂ ਦੀਆਂ ਪਿਛਲੀਆਂ ਸਰਕਾਰਾਂ ਦੇਸ਼ ਦੇ ਲੋਕਾਂ ਦੀ ਬਦਕਿਸਮਤੀ ਆ ਵੀ ਇਹਨਾਂ ਨੇ ਡਬਲਯੂਟੀ ਆ ਦੀਆਂ ਨੀਤੀਆਂ ਉੱਤੇ ਸਾਈਨ ਕਰਤੇ ਕੜਾ ਝਕੜਾ ਝ ਕਰਕੇ ਉਹਦੇ ਵਿੱਚ ਅਡਾਨੀ ਨੇ ਸਾਈਨ ਕੀਤੇ ਵਾਜਪਾਈ ਨੇ ਸਾਈਨ ਕੀਤੇ ਮਨਮੋਹਨ ਸਿੰਘ ਨੇ ਸਾਈਨ ਕੀਤੇ ਸੋਨੀਆ ਗਾਂਧੀ ਨੇ ਸਾਈਨ ਕੀਤੇ ਬਾਦਲਾ ਕੈਪਟਨ ਸਾਰਿਆਂ ਜਿੰਨੀਆਂ ਖੇਤਰੀ ਪਾਰਟੀਆਂ ਸਾਰੀਆਂ ਸਾਈਨ ਕੀਤੇ ਅੱਜ ਉਹ ਸਾਈਨ ਕੀਤੇ ਜਿਹੜੇ ਵਿਸ਼ਵਪਾਰ ਦੀਆਂ ਨੀਤੀਆਂ ਜੋ ਬਾਹਰ ਨਹੀਂ ਹੁੰਦੇ ਗਲੇ ਦੀ ਹੱਡੀ ਬਣੇ ਪਿਆ ਔਰ ਵਿਸ਼ਵਪਾਰ ਦੀਆਂ ਨੀਤੀਆਂ ਅੱਜ ਪਹਿਲੇ ਤਾਂ ਕੱਲੇ ਭਾਰਤ 'ਚ ਰੌਲਾ ਪਿਆ ਸੀ ਅੱਜ ਵਿਸ਼ਵ ਪੱਧਰ ਤੇ ਰੌਲਾ ਪੈ ਰਿਹਾ ਵਾ ਵਿਛਵ ਦੇ ਲੋਕ ਇਕੱਠੇ ਹੋ ਰਿਹਾ ਕਿਉਂਕਿ ਜਿੰਨੀ ਦੇਰ ਤੱਕ ਕਾਰਪੋਰੇਟਰਾਂ ਦੇ ਹੱਕ ਦੇ ਵਿੱਚ ਅਨਾਜ ਪੰਡਾਰੂਗਾ ਲੋਕ ਇੱਕ ਦਾਣੇ-ਦਾਣੇ ਨੂੰ ਮਤਾਜ ਹੋ ਜਾਣਗੇ ਦਾਣੇ-ਦਾਣੇ ਨੂੰ ਤਰਸਣਗੇ ਉਹਦੇ ਵਿੱਚ ਜਿਹੜਾ ਖਰੀਦ ਕੇ ਖਾਨ ਵਾਲਾ ਵਾ ਮੈਂ ਤੁਹਾਨੂੰ ਵੀ ਕਹੂੰਗਾ ਜਿਹੜਾ ਖਰੀਦ ਕੇ ਖਾਨ ਵਾਲਾ ਉਹ ਵੱਧ ਜਿਹੜਾ ਉਹ ਪ੍ਰਭਾਵਿਤ ਹੋਊਗਾ ਅਜੇ ਕਿਸਾਨਾਂ ਮਜ਼ਦੂਰਾਂ ਨੂੰ ਬਹੁਤਾ ਕੋਈ ਫਰਕ ਨਹੀਂ ਪੈਣਾ ਕਿਉਂਕਿ ਵਟਾਂ ਖੋਤਰੀਆਂ ਜਾਣਦੇ ਆ ਇਹ ਆਪਣੇ ਜੋਗੇ ਦਾਣੇ ਇਕੱਠੇ ਕਰਨ ਜਾਣਦੇ ਆ ਪਰ ਜਿਨੇ ਖਰੀਦ ਕੇ ਖਾਣਾ ਵਾ ਜਦੋਂ ਉਹਨੂੰ ਜਿਵੇਂ 400 ਰ ਨਕਲੀ ਪਿਲਤ ਕਰਕੇ ਕਿਲਤ ਪੈਦਾ ਕਰਕੇ ਟਮਾਟਰ ਮਿਲਦਾ ਵਾ ਜਿਹਨੂੰ 100 ਰੁਪਏ ਗੰਢਾ ਮਿਲਦਾ ਵਾ ਇਸੇ ਤਰ੍ਹਾਂ ਨਕਲੀ ਕਿਲਤ ਪੈਦਾ ਕਰਕੇ ਜਿਹੜੇ ਵੱਡੇ ਸ਼ੈਲੋ ਲੱਗੇ ਡਾਨੀਆਂ ਮਾਨੀਆਂ ਦੇ ਉਹਨਾਂ ਦੇ ਅੰਦਾਜ਼ ਦਾ ਭੰਡਾਰਨ ਕਰਕੇ ਨਕਲੀ ਕਿਲਤ ਪੈਦਾ ਕਰਨਗੇ ਤੇ 150 ਰੁਪਏ ਕਿਲੋ ਆਟਾ ਦੇਣਗੇ ਜਿਹੜਾ ਕਿਸੇ ਦੀ ਥਾਲੀ ਦੇ ਵਿੱਚ ਵੀ ਨਹੀਂ ਪੈਣਾ ਐਸ ਕਰਕੇ ਐਮਐਸਬੀ ਵੀ ਜ਼ਰੂਰੀ ਆ ਵਿਸ਼ਵ ਵਪਾਰ ਦੀਆਂ ਨੀਤੀਆਂ ਤੋਂ ਬਾਹਰ ਨਿਕਲਣਾ ਵੀ ਜ਼ਰੂਰੀ ਆ ਮੋਦੀ ਸਰਕਾਰ ਐਉਂ ਕਰ ਰਹੀ ਆ ਕਿ ਅੰਡੇਵਰ ਦਾ ਫੋਰਚੂਨਰ ਗੱਡੀ ਦਾ ਮੁਕਾਬਲਾ ਕੁੜੂ ਕਿਨਾ ਕਰਾ ਰਹੀ ਆ ਗੱਲ ਉਹਨਾਂ ਦੀ ਕਰ ਰਿਹਾ ਜਿਹੜੇ 2% ਜਾਂ 1.5% ਜਾਂ 1.5% ਖੇਤੀ ਕਰਦੇ ਆ ਪਰ ਇੱਥੇ 60% ਖੇਤੀ ਵਾਲਿਆਂ ਨੂੰ ਉਹਨਾਂ ਦੇ ਮੁਕਾਬਲੇ ਤੇ ਖੜਾ ਕਰ ਰਿਹਾ ਇੱਥੇ ਦੋ ਕਨਾਲਾਂ ਦੀ ਮਲਕੀਅਤ ਤੋਂ ਸ਼ੁਰੂਆਤ ਹੁੰਦੀ ਆ ਉੱਥੇ 200 ਏਕੜ ਤੋਂ ਮਾਲਕੀ ਸ਼ੁਰੂ ਹੁੰਦੀ ਆ ਫਿਰ ਮਤਲਬ ਉਸ ਤਰੀਕੇ ਨਾਲ ਕਿਉਂ ਪਟੈਂਟ ਕੀਤਾ ਜਾ ਰਿਹਾ ਵੀ ਜਿਹੜਾ ਸੰਘਰਸ਼ ਆ ਉਹ ਕੇਵਲ ਕਿਸਾਨਾਂ ਵਾਸਤੇ ਹੈ ਕਿਉਂਕਿ ਇਹ ਜਿਹੜਾ ਫਾਇਦਾ ਇਹ ਸਾਰੇ ਵਰਗਾਂ ਨੂੰ ਹੋ ਰਿਹਾ ਇੱਕ ਤਰੀਕੇ ਨਾਲ ਜਿਵੇਂ ਤੁਸੀਂ ਦੱਸ ਰਹੇ ਹੋ ਐਮਐਸਪੀ ਦਾ ਵੀ ਆ ਸਰਕਾਰ ਪ੍ਰਚਾਰ ਕਰ ਰਹੀ ਆ ਸਰਕਾਰ ਤਾਂ ਇੱਥੋਂ ਤੱਕ ਗਿਰ ਗਈ ਆ ਵੀ ਉਹ ਇਹ ਅੰਦੋਲਨ ਨੂੰ ਖਾਲਸਾ ਨਹੀਂ ਦੋਲਨ ਦੱਸ ਰਿਹਾ ਉਹ ਅੰਦੋਲਨ ਨੂੰ ਮਤਲਬ ਦੱਸ ਰਿਹਾ ਵੀ ਇਹ ਇਹ ਅੰਦੋਲਨਕਾਰੀ ਜਿਹੜੇ ਆ ਇਹ ਮਤਲਬ ਪਲਾਨ ਕਰਕੇ ਬੈਠੇ ਹੋਏ ਆ ਪਰ ਦੇਸ਼ ਨੂੰ ਤੁਹਾਡੇ ਮਾਧਿਅਮ ਰਾਹੀਂ ਜਿੰਨਾ ਕਿ ਸਾਡੇ ਕੋਲ ਮਾਧਿਮ ਹੁੰਦੇ ਨਹੀਂ ਗੱਲ ਪਹਚਾਈ ਆ ਕਿ ਅੱਜ 13 ਸਟੇਟਾਂ ਦੇ ਵਿੱਚ ਗੱਲ ਚੱਲ ਗਈ ਆ ਵੀ ਅਸਲੀ ਅੰਦੋਲਨੇ ਖਰੀਦ ਕੇ ਖਾਨ ਵਾਲੇ ਦਾ ਜੇ ਕਿਸਾਨ ਮਜ਼ਦੂਰ ਨੂੰ ਇੰਨਾ ਬਹੁਤਾ ਫਰਕ ਨਹੀਂ ਪੈਣਾ ਜਿੰਨਾ ਖਰੀਦ ਕੇ ਖਾਨ ਵਾਲੇ ਨੂੰ ਫਰਕ ਪੈਣਾ ਵਾ ਖਰੀਦ ਕੇ ਖਾਨ ਵਾਲਾ ਜਦੋਂ ਲੜਾਈ ਦੇ ਮੈਦਾਨ ਦੇ ਵਿੱਚ ਆਊਗਾ ਮੋਦੀ ਤੋਂ ਭੱਜਿਆ ਨਹੀਂ ਜਾਣਾ ਮੈਦਾਨ ਦੇ ਵਿੱਚ ਜਵਾਬ ਦੇਣਾ ਮੁਸ਼ਕਲ ਹੋ ਜਾਣਾ ਕਿਉਂਕਿ ਉਹਨਾਂ ਦਾ ਸਮਾਂ ਜਿਹੜਾ ਵਾ ਉਹ ਸਾਹਮਣੇ ਮੋਦੀ ਨੂੰ ਪਤਾ ਉਹ ਦਿਸ ਰਿਹਾ ਵਾ ਇਹ ਪਤਾ ਉਹਨਾਂ ਨੂੰ ਕਿ ਅਡਾਨੀਆਂ ਬਾਨੀਆਂ ਦੇ ਹਵਾਲੇ ਜਿਹੜਾ ਮੈਂ ਅਨਾਜ ਦਾ ਸੈਕਟਰ ਕਰਨ ਜਾ ਰਿਹਾ ਵਾਂ ਇਹਨੇ ਹਰੇਕ ਗਰੀਬ ਦੀ ਥਾਲੀ ਜਿਹੜੀ ਉਹ ਖੋਲਣੀ ਆ ਅਮੀਰ ਨੂੰ ਬਹੁਤਾ ਫਰਕ ਨਹੀਂ ਪੈਣਾ ਪਰ ਗਰੀਬ ਦੇ ਹੱਥੋਂ ਇਹ ਸਾਰਾ ਕੁਝ ਚਲੇ ਜਾਣਾ ਵਾ ਅੱਜ ਜੇ ਐਮਐਸਪੀ ਹਲਦੀ ਆ ਕਣਕ ਦੇ ਉੱਤੇ ਐਮਐਸਪੀ ਹਲਦੀ ਆ ਝੋਨੇ ਦੇ ਉੱਤੇ ਚੌਲ ਵੀ 40-50 ਰੁਪਏ ਕਿਲੋ ਮਿਲ ਜਾਂਦੇ ਆ ਆਟਾ ਵੀ 25-30 ਰੁਪਏ ਕਿਲੋ ਮਿਲ ਜਾਂਦਾ ਜਿਹੜੀਆਂ ਚੀਜ਼ਾਂ ਦੇ ਐਮਐਸਪੀ ਹਨੀਗੀ ਉਹਨਾਂ ਦੇ ਭਾਵਾਂ ਦਾ ਫਰਕ ਤੁਸੀਂ ਆਪ ਨੋਟ ਕਰ ਲਓ ਵਾ ਵਾ ਕਰਦੇ ਆ ਲੋਕ ਜਦੋਂ ਮਹਗਾਈ ਵਾਧੀ ਆ ਦੁਵਾਈ ਖਦਾ ਦੀ ਗੰਡਾ 100 ਰੁਪਏ ਕਿਲੋ ਦੁਵਾਈ ਖਦਾ ਦੀ 400 ਰੁਪਏ ਕਿਲੋ ਟਮਾਟਰ ਮਿਲ ਰਿਹਾ ਵਾ ਦੁਵਾਈ ਖਦਾ ਦੀ RAM ਤੋਰੀ ਜਿਹੜੀ ਆ ਆਮ ਵੱਲਾਂ ਨਾਲ ਲੱਗੀ ਹੁੰਦੀ ਆ ਉਹ 40 ਰੁਪਏ ਕਿਲੋ ਹੋ ਗਈ ਆ ਇਹ ਸਾਰੇ ਕੁਝ ਭਾਅ ਤਦ ਰਹਿਣਗੇ ਕੰਟਰੋਲ ਦੇ ਵਿੱਚ ਜੇ ਇਹਨਾਂ ਦੀ ਐਮਐਸਪੀ ਤੈਅ ਹੋ ਗਈ ਨਾਲ ਦੀ ਨਾਲ ਐਮਆਰਪੀ ਤੈਅ ਹੋ ਗਈ ਵੀ ਇਹੇ ਭਾਅ ਤੇ ਪੈਦਾਕਰਨ ਵਾਲੇ ਤੋਂ ਖਰੀਦੋ ਤੇ ਇਸ ਭਾਅ ਤੇ ਵੇਚੋ ਜੇ ਇਸ ਭਾਅ ਤੇ ਸਹੀ ਭਾਅ ਤੇ ਖਰੀਦੀ ਜਾਂਦੀ ਆ ਸਹੀ ਭਾਅ ਦੇ ਵਿੱਚ ਜਾਂਦੀ ਆ ਤੇ ਫਿਰ ਕਾਰਪੋਰੇਟਰ ਵਿੱਚੋਂ ਨਿਕਲ ਜਾਊਗਾ ਕਿੰਨਾ ਕਲਰ ਬੋਲਾ ਸਾਹਿਬ ਜੀ ਨੇ ਦੱਸਿਆ ਹੈ ਔਰ ਦੂਸਰੇ ਪਾਸੇ ਜਿਹੜੇ ਕਿਸਾਨ ਅੱਗੇ ਵਾਦੇ ਉਹਨਾਂ ਦੇ ਉੱਪਰ ਪਹਿਲਾਂ ਐਨਐਸਸੀ ਦੀਆਂ ਗੱਲਾਂ ਹੁੰਦੀਆਂ ਸੀ ਹੁਣ ਇਹ ਕੀ ਦਿੱਤਾ ਵੀ ਉਹਨਾਂ ਦੇ ਪਾਸਪੋਰਟ ਰੱਦ ਕਰਦੇ ਨੇ ਉਹਨਾਂ ਨੇ ਵੀਜ਼ੇ ਲੱਗੇ ਰੱਦ ਕਰਦੇ ਨੇ ਜਿਹੜੇ ਵੀਡੀਓ ਦੇ ਵਿੱਚ ਆ ਗਏ ਕਿਉਂਕਿ ਐਚਡੀ ਕੈਮਰੇ ਲਾਏ ਹੋਏ ਐ ਡਰੋਨ ਦੇ ਰਾਈ ਵੀ ਤਲਾਸ਼ ਕੀਤੀ ਜਾ ਰਹੀ ਵੀ ਕਿਹੜੇ ਕਿਹੜੇ ਕਿਸਾਨ ਆ ਗੂਕਤੇ ਵੱਧ ਜਿਹੜੇ ਵੀ ਇਨਸਾਨ ਨੇ ਨੌਜਵਾਨ ਨੇ ਤਾਂ ਇਹ ਸਾਰਾ ਕੁਝ ਕੀ ਹਾਲਾਤ ਦੇਖੋ ਜੀ ਇਹ ਸਰਕਾਰ ਦਾ ਇੱਕ ਲੋਕਾਂ ਨੂੰ دہشت ਜਤਾ ਕਰਨ ਦਾ ਤਰੀਕਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੋਕ ਸਰਕਾਰ ਤੋਂ ਡਰ ਕੇ ਜਿਹੜੇ ਆ ਵਾਪਸ ਘਰਾਂ ਦੇ ਵਿੱਚ ਬੰਦ ਹੋ ਜਾਣ ਅਸਲ ਦੇ ਵਿੱਚ ਜੇ ਕਿਸਾਨ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਿਹਾ ਤੇ ਉਹਦੇ ਪਿੱਛੇ ਦੀ ਕਹਾਣੀ ਸਮਝਣੀ ਚਾਹੀਦੀ ਹੈ ਕਿ ਉਹ ਬਾਹਰ ਜਾ ਕੇ ਖੇਤੀ ਨਹੀਂ ਕਰਨੀ ਚਾਹੁੰਦਾ ਭਾਰਤ ਚ ਰਹਿ ਕੇ ਖੇਤੀ ਕਰਨੀ ਚਾਹੁੰਦਾ ਤਾ ਕਰਕੇ ਉਹਨੂੰ ਪਾਸ ਸਰਕਾਰ ਬਹਿਕਾਉਂਦੀ ਆ ਕਿ ਪਾਸਪੋਰਟ ਜਿਹੜਾ ਤੇਰਾ ਨਹੀਂ ਇਸ਼ੂ ਕਰਾਂਗੇ ਕੀ ਕਰਨਾ ਸੀ ਤੁਹਾਡਾ ਪਾਸਪੋਰਟ ਅਸੀਂ ਮੰਗ ਕਰ ਰਹੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦਿਓ ਸਾਡੇ 3 ਪੁੱਤ ਭਾਰਤ ਦੇ ਵਿੱਚ ਰਹਿ ਕੇ ਖੇਤੀ ਕਰਨ ਸਾਡੇ ਵਾਸਤੇ ਵੀ ਮਾਨ ਵਾਲੀ ਗੱਲ ਹੋਊਗੀ ਵੀ ਸਾਡੀ ਦੇਸ਼ ਸਿੱਧੀ ਸਰਕਾਰ ਜਿਹੜੀ ਆ ਟੂਠਾ ਫੜ ਕੇ ਬਾਹਰਲੇ ਦੇਸ਼ਾਂ ਚ ਅਨਾਜ ਮੰਗਣ ਵਾਸਤੇ ਨਾ ਜਾਊਗੀ ਸਰਕਾਰ ਵਾਸਤੇ ਵੀ ਮਾਨ ਵਾਲੀ ਗੱਲ ਹੋਊਗੀ ਜੇ ਦੇਸ਼ ਦੇ ਕਿਰਤੀ ਲੋਕ ਆਪਣੇ ਜੋਗਾ ਅਨਾਜ ਪੈਦਾ ਕਰ ਲੈਂਦੇ ਆਪਣੇ ਦੇਸ਼ ਨੂੰ ਆਤਮ ਨਿਰਭਰ ਕਰ ਦਿੱਤਾ ਤੇ ਸਰਕਾਰ ਵਾਸਤੇ ਵੀ ਮਾਨ ਵਾਲੀ ਗੱਲ ਹੋਊਗੀ। ਧੰਨਵਾਦ ਆ तमाम મુદ્ਦੇ ਨੇ ਪਰ ਫਿਰ ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂਗੇ ਉੱਧਰਲੇ ਹਾਲਾਤ ਜਿਹੜੇ ਨੇ ਕਿਉਂਕਿ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਮੁਸਤੈਦ ਦਿਖਾਈ ਦੇ ਰਿਹਾ ਔਰ ਮੁਸਤੈਦ ਨਾਲ ਦੇ ਨੋਟ ਚਿੱਠੇ ਹੁਣ ਮੋਰਚੇ ਪੱਕੇ ਲੱਗ ਰਹੇ ਨੇ ਉੱਥੇ ਹੀ ਤਰਪਾਲਾਂ ਔਰ ਮੋਰਚੇ ਪੱਕੇ ਬਣਾ ਦਿੱਤੇ ਗਏ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਔਰ ਦੂਸਰੀ ਤਰਫ ਪੰਜਾਬ ਦੇ ਕਿਸਾਨ ਵੀ ਜਿਹੜੇ ਨੇ ਇਸ ਤੂਫਾਨ ਦੇ ਮੌਸਮ ਦੇ ਵਿੱਚ ਹਨੇਰੀ ਦੇ ਮੌਸਮ ਦੇ ਵਿੱਚ ਬਾਰਿਸ਼ ਤੇ ਮਾਹੌਲ ਦੇ ਵਿੱਚ ਵੀ ਬਿਲਕੁਲ ਟਟੇ ਖੜੇ ਹੋਰ ਮੰਗਾਉ ਹੀ ਨਹੀਂ ਐਮਐਸਪੀ ਗਰੰਟੀ ਕਰਜ਼ਾ ਮੁਕਤੀ ਔਰ ਨਾਲ ਦੇ ਨਾਲ ਸੁਆਮੀ ਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਉਹ ਲਾਗੂ ਕਰਨਾ ਤੇ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਅਨਸਾਰ ਕੀ ਬਣ ਕੇ ਨਿਕਲਦਾ ਹੈ ਕੈਮਰਾ ਪਰਸਨ ਸੁਮੇਤ ਦੇ ਨਾਲ ਮਨਜੋਤ ਕੰਗ ਧਿਆਨਿਕ ਸਵੇਰਾ ਟੀਵੀ ਸ਼ੰਭੂ ਬੈਰੀਅਰ 올 ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਆਰਕੇ ਤੰਤਰਿਕ ਪੰਡਿਤ ਮੌਲਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਾਨੀ ਵਿਦੇਸ਼ ਚ ਪੱਕਾ ਹੋਣਾ ਕਾਰੋਬਾਰ ਦਾ ਨਾ ਚੱਲਣਾ ਸਿਰਫ 31 ਘੰਟਿਆਂ ਚ ਸਮਾਧਾਨ ਫ੍ਰੀ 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 ਆਰਕੇ ਤਾਂਤਰਿਕ ਮੋਬਾਈਲ 9517855093 77105 98475 ਪਤਾ ਪੰਜਾਬ